ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਜੀ ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ। ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ, ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਤੇ ਮੈਂ ਪਹਿਲੀ ਵਾਰ ਵੋਟ ਪਾਉਣ ਆ ਰਹੀ ਹਾਂ। ਮੈਨੂੰ ਬਹੁਤ ਹੀ ਉਤਸ਼ਾਹ ਹੈ ਤੇ ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਹਾਂ।
ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਜੱਸਿਆਣਾ ਜੀ।
ਹਾਂ, ਪਹਿਲੀ ਵਾਰੀ ਵੋਟ ਪਾਉਣ ਆਏ ਹੋ?
ਹਾਂਜੀ, ਪਹਿਲੀ ਵਾਰੀ।
ਕਿਵੇਂ ਦਾ ਲੱਗਿਆ?
ਵਧੀਆ ਜੀ, ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ। ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ, ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਤੇ ਅੱਜ ਜਿਹੜਾ ਆਹ ਬੂਟਾ ਦਿੱਤਾ ਹੈਗਾ, ਇਹ ਪਹਿਲੀ ਵਾਰੀ ਵੋਟ ਪਾਉਣ ਵਾਲੇ ਨੇ?
ਹਾਂਜੀ, ਪਹਿਲੀ ਵਾਰੀ ਵੋਟ ਪਾਉਣ ਤੇ ਹੀ ਜੋ ਦਰਖਤ ਦਿੱਤਾ ਜੀ ਇਹਨਾਂ ਨੇ।
ਹੋਣਾ ਚਾਹੀਦੇ ਇਹੋ ਜਿਹੇ ਉਪਰਾਲੇ ਵਾਤਾਵਰਨ ਨੂੰ ਬਚਾਉਣ ਲਈ।
ਹਾਂਜੀ, ਹੋਣੇ ਚਾਹੀਦੇ ਜੀ, ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਨ ਤਾਂ ਜੋ ਆਪਣਾ
ਵਾਤਾਵਰਨ ਨੂੰ ਬਚਾਇਆ।
ਵਾਤਾਵਰਨ ਸਾਫ਼ ਰਹੇ।
ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਜੀ ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ। ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ, ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਤੇ ਮੈਂ ਪਹਿਲੀ ਵਾਰ ਵੋਟ ਪਾਉਣ ਆ ਰਹੀ ਹਾਂ। ਮੈਨੂੰ ਬਹੁਤ ਹੀ ਉਤਸ਼ਾਹ ਹੈ ਤੇ ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਹਾਂ।
ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਜੱਸਿਆਣਾ ਜੀ।
ਹਾਂ, ਪਹਿਲੀ ਵਾਰੀ ਵੋਟ ਪਾਉਣ ਆਏ ਹੋ?
ਹਾਂਜੀ, ਪਹਿਲੀ ਵਾਰੀ।
ਕਿਵੇਂ ਦਾ ਲੱਗਿਆ?
ਵਧੀਆ ਜੀ, ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ। ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ, ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਤੇ ਅੱਜ ਜਿਹੜਾ ਆਹ ਬੂਟਾ ਦਿੱਤਾ ਹੈਗਾ, ਇਹ ਪਹਿਲੀ ਵਾਰੀ ਵੋਟ ਪਾਉਣ ਵਾਲੇ ਨੇ?
ਹਾਂਜੀ, ਪਹਿਲੀ ਵਾਰੀ ਵੋਟ ਪਾਉਣ ਤੇ ਹੀ ਜੋ ਦਰਖਤ ਦਿੱਤਾ ਜੀ ਇਹਨਾਂ ਨੇ।
ਹੋਣਾ ਚਾਹੀਦੇ ਇਹੋ ਜਿਹੇ ਉਪਰਾਲੇ ਵਾਤਾਵਰਨ ਨੂੰ ਬਚਾਉਣ ਲਈ।
ਹਾਂਜੀ, ਹੋਣੇ ਚਾਹੀਦੇ ਜੀ, ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਨ ਤਾਂ ਜੋ ਆਪਣਾ
ਵਾਤਾਵਰਨ ਨੂੰ ਬਚਾਇਆ।
ਵਾਤਾਵਰਨ ਸਾਫ਼ ਰਹੇ।
ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਜੀ ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ। ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ, ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਤੇ ਮੈਂ ਪਹਿਲੀ ਵਾਰ ਵੋਟ ਪਾਉਣ ਆ ਰਹੀ ਹਾਂ। ਮੈਨੂੰ ਬਹੁਤ ਹੀ ਉਤਸ਼ਾਹ ਹੈ ਤੇ ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਹਾਂ।
ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਜੱਸਿਆਣਾ ਜੀ।
ਹਾਂ, ਪਹਿਲੀ ਵਾਰੀ ਵੋਟ ਪਾਉਣ ਆਏ ਹੋ?
ਹਾਂਜੀ, ਪਹਿਲੀ ਵਾਰੀ।
ਕਿਵੇਂ ਦਾ ਲੱਗਿਆ?
ਵਧੀਆ ਜੀ, ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ। ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ, ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਤੇ ਅੱਜ ਜਿਹੜਾ ਆਹ ਬੂਟਾ ਦਿੱਤਾ ਹੈਗਾ, ਇਹ ਪਹਿਲੀ ਵਾਰੀ ਵੋਟ ਪਾਉਣ ਵਾਲੀ
ਹਾਂਜੀ, ਪਹਿਲੀ ਵਾਰੀ ਵੋਟ ਪਾਉਣ ਤੇ ਹੀ, ਜੋ ਦਰਖਤ ਦਿੱਤਾ ਜੀ ਇਹਨਾਂ ਨੇ।
ਹੋਣੇ ਚਾਹੀਦੇ ਇਹੋ ਜਿਹੇ ਉਪਰਾਲੇ ਵਾਤਾਵਰਨ ਨੂੰ ਬਚਾਉਣ ਲਈ।
ਹਾਂਜੀ, ਹੋਣੇ ਚਾਹੀਦੇ ਜੀ, ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਨ ਤਾਂ ਜੋ ਆਪਣਾ
ਵਾਤਾਵਰਨ ਨੂੰ ਬਚਾਇਆ।
ਵਾਤਾਵਰਨ ਸਾਫ਼ ਰਹੇ।
ਹੂੰ।